ਇਹ ਜਿਹੜਾ kohinoor heera ਸੀਗਾ, ਇਹ ਗੋਲਕੁੰਡਾ ਦੀਆਂ ਖਦਾਨਾਂ ਦੇ ਵਿੱਚੋਂ ਮਿਲਿਆ ਸੀਗਾ। ਇਹ ਹੀਰਾ ਹੁੰਦਾ ਉਸ ਟਾਈਮ ਤੇ 793 ਕੈਰਟ ਦਾ। ਸ਼ਾਹਜਮਾਨ ਇੱਕ ਕੰਧ, ਇੱਕ ਕਿਲ੍ਹਾ ਹੁੰਦਾ ਬਣਿਆ ਹੋਇਆ, ਕਿਲ੍ਹੇ ਦੇ ਕੰਧ ਦੇ ਵਿੱਚ ਹੀਰਾ ਲੁਕੋ ਹੁੰਦਾ। ਨਾਦਰ ਸ਼ਾਹ ਮੰਗ ਕਰਦਾ ਹੈ 90 ਕਰੋੜ ਦੀ। ਉਹ ਕਹਿੰਦਾ ਸਿੱਖਾਂ ਦੀ ਜਾਨ ਬਖਸ਼ ਦੂੰ, 90 ਕਰੋੜ ਦੇ ਦੋ ਮੈਨੂੰ।
90 ਕਰੋੜ ਦਿੱਤਾ ਹੈ।
ਫਿਰ maharaja ranjitsingh ਕੀ ਕਰਦੇ ਨੇ, ਜੌਹਰੀ ਬੁਲਾਉਂਦੇ ਨੇ ਬਾਹਰੋਂ ਹੀਰੇ ਨੂੰ ਪਰਖ ਕਰਨ ਵਾਸਤੇ।
ਅੱਛਾ,
ਹੀਰੇ ਦੀ ਪਰਖ ਹੁੰਦੀ ਆ, ਉਹ ਹੀਰਾ ਨਕਲੀ ਹੁੰਦਾ,
ਧੋਖਾ ਹੁੰਦਾ maharaja ranjitsingh ਨਾਲ।
ਧੋਖਾ ਹੋ ਜਾਂਦਾ maharaja ranjitsingh ਨੂੰ। ਉੱਠਾਂ ਤੇ ਮੰਨ ਲਓ ਇੱਕ ਕਿਲ੍ਹੇ ਤੋਂ ਦੂਜੇ ਕਿਲ੍ਹੇ ਜਾਂਦੇ ਉਹ maharaja ranjitsingh ਜਦੋਂ, ਤਾਂ ਉਹ ਹੀਰਾ ਨਾਲ ਲੈ ਕੇ ਜਾਂਦੇ, ਤਾਂ ਇੱਕੋ ਜਿਹੇ ਉੱਠ ਤਿਆਰ ਕਰਦੇ ਉਹ, ਵੀ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਹੀਰਾ ਕਿਹੜੇ ਹੈ, ਕਿੱਥੇ ਹੈ।
ਹੈ ਕਿੱਥੇ ਆ?
ਹੁਣ ਇਹ ਹੀਰਾ ਪਹੁੰਚਦਾ ਇੰਗਲੈਂਡ ਦੇ ਵਿੱਚ, ਤਾਂ ਜਹਾਜ਼ ਦੇ ਵਿੱਚ ਜਿਵੇਂ ਪਹਿਲਾਂ ਦੇ ਰਾਜੇ ਸੀ ਸਾਰੇ, ਮਤਲਬ ਬਰਬਾਦੀ ਦਾ ਕਾਰਨ ਬਣਿਆ, ਤਾਂ ਜਹਾਜ਼ ਦੇ ਵਿੱਚ ਜਦੋਂ ਇਹ ਹੀਰਾ ਗਿਆ ਤਾਂ ਉੱਥੇ ਵੀ ਲੋਕ ਬਿਮਾਰ ਹੋਏ।
ਇੰਗਲੈਂਡ। ਹੂੰ ਹੂੰ
ਇਹ ਹੀਰਾ ਹੁਣ ਉੱਥੇ ਹੈ, ਤਾਂ ਇਹ ਤੇ 2016 ਦੇ ਵਿੱਚ ਕੇਸ ਵੀ ਕੀਤਾ ਪੰਜਾਬ ਨੇ, ਮੰਗ ਕੀਤੀ ਹੀਰੇ ਦੀ ਵੀ ਸਾਨੂੰ ਹੀਰਾ ਦਿਓ।
ਹੂੰ ਕੋਹੀਨੂਰ ਹੀਰੇ ਬਾਰੇ ਗੱਲ ਕਰਦੇ ਆ, ਕਿੱਥੋਂ ਕੋਹੀਨੂਰ ਹੀਰਾ ਜਿਹੜਾ ਨਿਕਲਿਆ ਤੇ ਜਦੋਂ ਕੋਹੀਨੂਰ ਹੀਰਾ ਪਹਿਲੀ ਵਾਰੀ ਕਿਸੇ ਨੇ ਦੇਖਿਆ ਜਾਂ ਤੋਲਿਆ ਸੀ ਉਦੋਂ ਕਿੰਨੇ ਵਜਨ ਦਾ ਸੀ ਤੇ ਆਖਰ ਦੇ ਵਿੱਚ ਕਿੰਨੇ ਵਜਨ ਦਾ ਰਹਿ ਗਿਆ। ਤੇ ਸਿੱਖ ਰਾਜ ਦੇ ਵਿੱਚ maharaja ranjitsingh ਜੀ ਕੋਲ ਵੀ ਉਹ ਹੀਰਾ ਆਇਆ ਸੀ, ਡੌਲੇ ਤੇ ਬੰਨ੍ਹ ਕੇ ਰੱਖਦੇ ਸੀ, ਤੁਸੀਂ ਅਰਜਨ ਦਾ ਗੀਤ ਵੀ ਸੁਣਿਆ ਹੋਊਗਾ। ਤੇ ਉਹਨਾਂ ਲਈ ਵੀ ਇਹ ਜਿਹੜਾ ਹੀਰਾ ਵੀ ਉਹ ਕਿੱਥੋਂ ਆਇਆ ਸੀ, ਤਾਂ ਆਪਾਂ ਸਾਰੀਆਂ ਗੱਲਾਂ ਬਾਰੇ ਚਾਨਣਾ ਪਾਉਂਦੇ ਹਾਂ। ਤਾਂ ਆਪਣੇ ਨਾਲ ਬਾਈ ਮੌਜੂਦ ਆ ਜਿਹੜੀ ਪੂਰੀ ਜਾਣਕਾਰੀ ਆਪਾਂ ਨੂੰ ਦੱਸਣਗੇ ਕੋਹੀਨੂਰ ਹੀਰੇ ਬਾਰੇ। ਕੀ ਹਾਲ ਨੇ ਬਾਈ ਜੀ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ।
ਅੱਛਾ ਬਾਈ, ਥੋੜਾ ਜਿਹਾ ਇਤਿਹਾਸ ਦੱਸੋ ਕੋਹੀਨੂਰ ਹੀਰੇ ਦਾ।
ਹਾਂ ਵੀਰੇ, ਕੋਹੀਨੂਰ ਹੀਰੇ ਬਾਰੇ ਗੱਲ ਕਰਦੇ ਹਾਂ ਆਪਾਂ। ਇਹ ਜਿਹੜਾ ਕੋਹੀਨੂਰ ਹੀਰਾ ਸੀਗਾ, ਇਹ ਗੋਲਕੁੰਡਾ ਦੀਆਂ ਖਦਾਨਾਂ ਦੇ ਵਿੱਚੋਂ ਮਿਲਿਆ ਸੀਗਾ। ਕਰਨਾਟਕਾ ਹੋ ਗਿਆ, ਆਂਧਰਾ ਪ੍ਰਦੇਸ਼, ਤੇਲੰਗਾਨਾ, ਇਹ ਰਿਆਸਤਾਂ ਸੀਗੀਆਂ। ਇੱਥੇ ਗੋਲਕੁੰਡਾ ਖਦਾਨਾਂ ਦੇ ਵਿੱਚੋਂ ਇਹ ਹੀਰਾ ਮਿਲਿਆ। ਤਾਂ ਸਭ ਤੋਂ ਪਹਿਲਾਂ ਅਲਾਉਦੀਨ ਖਲਜੀ ਹੈ ਜਿਹੜਾ, ਉਹਦਾ ਰਾਜ ਸੀ ਉਸ ਟਾਈਮ ਤੇ, ਖਲਜੀ ਵੰਸ਼ ਦਾ। ਤਾਂ ਖਲਜੀ ਵੰਸ਼ ਦਾ ਮਲਿਕ ਕਫੂਰ ਨੂੰ ਭੇਜਦਾ ਹਮਲਾ ਕਰਨ ਵਾਸਤੇ। ਤਾਂ ਜਦੋਂ ਹਮਲਾ ਕਰਨ ਆਉਂਦਾ ਤਾਂ ਗੋਲਕੁੰਡਾ ਦੀਆਂ ਖਦਾਨਾਂ ਦੇ ਵਿੱਚੋਂ ਹੀਰਾ ਮਿਲਦਾ ਜਦੋਂ, ਤਾਂ ਉਹ ਭੱਦਰ ਕਾਲੀ ਮਾਤਾ ਦੀ ਅੱਖ ਦੇ ਵਿੱਚ ਜੜ ਦਿੰਦੇ ਨੇ ਹੀਰੇ ਨੂੰ, ਠੀਕ ਹੈ। ਤਾਂ ਫਿਰ ਉੱਥੇ ਪਹੁੰਚਦਾ ਹੈ ਮਲਿਕ ਕਫੂਰ ਹਮਲਾ ਕਰਨ ਵਾਸਤੇ। ਮਲਿਕ ਕਫੂਰ ਹਮਲਾ ਕਰਦਾ, ਠੀਕ ਹੈ। ਉਹ ਹੀਰੇ ਨੂੰ ਰੋਸ਼ਨੀ ਜਦੋਂ ਉਹਨੂੰ ਚਮਕ ਜਾਂਦੀ ਹੈ, ਪਤਾ ਲੱਗ ਜਾਂਦਾ, ਠੀਕ ਹੈ, ਮਾਲ ਲੁੱਟਦਾ, ਕਿਉਂਕਿ ਮੰਦਰਾਂ ਦੇ ਵਿੱਚ ਉਸ ਟਾਈਮ 'ਤੇ ਸੋਨਾ ਬਹੁਤ ਜ਼ਿਆਦਾ ਚੜ੍ਹਿਆ ਹੁੰਦਾ ਸੀ।
ਹੂੰ
ਜਿਹੜੇ ਇਹ ਰਾਜੇ ਮਹਾਰਾਜੇ ਹੁੰਦੇ ਸੀਗੇ, ਇਸ ਕਰਕੇ ਇਹ ਮਤਲਬ ਮੰਦਰਾਂ ਦੇ ਉੱਪਰ ਹਮਲਾ ਕਰਦੇ ਹੁੰਦੇ ਸੀ ਵੀ ਉੱਥੇ ਸੋਨਾ ਬਹੁਤ ਹੁੰਦਾ। ਫਿਰ ਉੱਥੇ ਪਹੁੰਚਦਾ ਆਪਣਾ ਮਲਿਕ ਕਫੂਰ, ਹਮਲਾ ਕਰਦਾ। ਉਸ ਤੋਂ ਬਾਅਦ ਉਹ ਰੋਸ਼ਨੀ ਜਦੋਂ ਉਹਨੂੰ ਦਿਸਦੀ ਹੈ ਤਾਂ ਉਹ ਹੀਰਾ ਉੱਥੋਂ ਅੱਖ ਦੇ ਵਿੱਚੋਂ ਕੱਢ ਕੇ ਲੈ ਜਾਂਦਾ, kohinoor heera।
kohinoor heera।
ਉਸ ਟਾਈਮ 'ਤੇ ਉਹਦਾ ਨਾਮ ਕੋਹੀਨੂਰ ਹੀਰਾ ਨਹੀਂ ਹੁੰਦਾ, ਇਕੱਲਾ ਹੀਰਾ ਹੁੰਦਾ।
ਅੱਛਾ, ਉਦੋਂ ਹੀਰਾ ਹੁੰਦਾ।
ਉਦੋਂ ਹੀਰਾ ਹੁੰਦਾ, ਕੋਹੇਨੂਰ ਤਾਂ ਮਤਲਬ ਇਹਨੂੰ ਨਾਮ ਹੈ ਜਿਹੜਾ ਹੀਰੇ ਨੂੰ ਬਾਅਦ ਦੇ ਵਿੱਚ ਮਿਲਿਆ।
ਜਿਵੇਂ ਆਪਾਂ ਕਹਿੰਦੇ ਰੋਸ਼ਨੀ ਦਾ ਪਹਾੜ, ਠੀਕ ਹੈ, ਰੋਸ਼ਨੀ ਦਾ ਮਤਲਬ
ਠੀਕ ਆ। ਅੱਛਾ, ਉਦੋਂ ਕਿੰਨੇ ਮਤਲਬ ਕੈਰਟ ਦਾ ਹੁੰਦਾ ਇਹ?
ਇਹ ਹੀਰਾ ਹੁੰਦਾ ਉਸ ਟਾਈਮ ਤੇ 793 ਕੈਰਟ ਦਾ, 793 ਕੈਰਟ ਦਾ।
793 ਕੈਰਟ ਦਾ।
ਤੇ ਰੋਸ਼ਨੀ ਦਾ ਪਹਾੜ ਕਹਿੰਦੇ ਆਪਾਂ, ਜਿਵੇਂ ਪਹਾੜ ਨੂੰ ਆਪਾਂ ਕਹਿੰਦੇ ਆ ਵੀ ਕੋਹ ਕਹਿ ਦਿੰਦੇ ਆ, ਕੋਹ ਉੱਥੋਂ ਬਣਿਆ, ਰੋਸ਼ਨੀ ਦਾ ਮਤਲਬ ਬਣਿਆ ਨੂਰ, ਕੋਹੀਨੂਰ, ਇਸ ਕਰਕੇ ਇਹਦਾ ਨਾਮ ਹੈ ਜਿਹੜਾ ਕੋਹੀਨੂਰ ਪਿਆ, ਕੋਹੀਨੂਰ ਪਿਆ।
ਠੀਕ ਆ। ਹੂੰ। ਕੋਹੀਨੂਰ। ਠੀਕ ਆ। ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਗੱਲ ਹੁੰਦੀ ਹੈ ਮਲਿਕ ਕਫੂਰ ਲੈ ਕੇ ਜਾਂਦਾ ਹੈ ਤੇ ਮਲਿਕ ਕਫੂਰ ਲੁੱਟ ਕੇ ਲੈ ਜਾਂਦਾ ਜਦੋਂ, ਤਾਂ ਉਹ ਅਲਾਉਦੀਨ ਖਲਜੀ ਨੂੰ ਦੇ ਜਾਂਦਾ।
ਠੀਕ ਆ।
ਅਲਾਉਦੀਨ ਖਲਜੀ 5-7 ਸਾਲ ਬਾਅਦ ਅਲਾਉਦੀਨ ਖਲਜੀ ਦੀ ਹੀਰਾ ਮਿਲਣ ਤੋਂ ਬਾਅਦ ਮੌਤ ਹੁੰਦੀ ਹੈ। ਕਹਿੰਦੇ ਹੁੰਦੇ ਨੇ ਇਹ ਹੀਰਾ ਜਿਹੜਾ ਇਹ ਬਰਬਾਦੀ ਦਾ ਕਾਰਨ ਹੈ। ਜਿਹਦੇ ਕੋਲੇ ਜਾਂਦਾ 5-7 ਸਾਲਾਂ ਬਾਅਦ, 10 ਸਾਲਾਂ ਬਾਅਦ, 2 ਸਾਲਾਂ ਬਾਅਦ ਉਹਦੀ ਮੌਤ ਹੋ ਜਾਂਦੀ।
ਜਿਹਦੇ ਕੋਲੇ ਜਾਂਦਾ ਉਹੀ ਮਰ ਜਾਂਦਾ।
ਫਿਰ ਉਸ ਤੋਂ ਬਾਅਦ ਵਿੱਚ ਇਹ ਵੀ ਲਿਖਦੇ ਨੇਗੇ ਇਤਿਹਾਸਕਾਰ ਵੀ ਮਲਿਕ ਕਫੂਰ ਨੇ ਹੀ ਆਪਣਾ ਅਲਾਉਦੀਨ ਖਲਜੀ ਦਾ ਕਤਲ ਕੀਤਾ ਸੀਗਾ। ਉਸ ਤੋਂ ਬਾਅਦ ਇਹ ਮਲਿਕ ਕਫੂਰ ਕੋਲ ਜਾਂਦਾ ਹੀਰਾ, ਮਲਿਕ ਕਫੂਰ ਵੀ ਉਸ ਤੋਂ ਬਾਅਦ ਮਰ ਜਾਂਦਾ। ਤਾਂ ਲਗਭਗ ਤੁਸੀਂ ਇਹ ਮੰਨ ਲਓ ਵੀ ਖਿਲਜੀ ਵੰਸ਼ ਹੁੰਦਾ, ਤੁਗਲਕ ਹੁੰਦਾ ਤੇ ਲੋਧੀ ਵੰਸ਼ ਹੁੰਦਾ, ਉਹਨਾਂ ਟਾਈਮ ਇਹ ਹੀਰੇ ਦਾ ਕੁਛ ਵੀ ਪਤਾ ਨਹੀਂ ਲੱਗਦਾ ਵੀ ਇਹ ਹੀਰਾ ਕਿੱਥੇ ਹੈ, ਕਿੱਥੇ ਹੈ।
ਹੂੰ। ਹੈ ਕਿੱਥੇ?
ਲਗਭਗ ਤੁਸੀਂ ਇਹ ਲਾ ਲਓ ਵੀ ਲੋਧੀ ਵੰਸ਼ ਦਾ ਖਾਤਮਾ ਹੁੰਦਾ 1526 ਦੇ ਵਿੱਚ, ਤਾਂ ਉਹ ਸਦੀਆਂ ਦੇ ਵਿੱਚ 200 ਸਦੀਆਂ 300 ਸਦੀਆਂ ਦੇ ਵਿੱਚ ਕੁਛ ਨਹੀਂ ਪਤਾ ਲੱਗਦਾ ਵੀ ਇਹ ਹੀਰਾ ਹੈ ਕਿੱਥੇ ਹੈ।
ਹੈ ਕਿੱਥੇ ਆ?
ਤਾਂ ਉਸ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਬਾਬਰ ਤੇ। ਤਾਂ ਕੁਝ ਇਤਿਹਾਸਕਾਰ ਨੇ ਜਿਹੜੇ ਉਹ ਇਹ ਗੱਲ ਕਰਦੇ ਨੇ ਵੀ ਜਿਹੜਾ ਬਾਬਰ ਸੀ, ਵੀ ਬਾਬਰ ਨੇ ਇਹ ਹੀਰਾ ਇਬਰਾਹਿਮ ਲੋਧੀ ਨੂੰ ਹਰਾ ਕੇ ਉਹ ਤੋਂ ਲਿਆ।
ਹੂੰ।
ਕੁਝ ਕੁ ਇਤਿਹਾਸਕਾਰ ਕਹਿੰਦੇ ਨੇ ਵੀ ਇੱਕ ਆਪਣਾ ਜਿਹੜਾ ਆਗਰਾ ਦਾ ਕਿਲ੍ਹਾ ਹੈ ਗਵਾਲੀਅਰ ਦੇ ਵਿੱਚ, ਜਦੋਂ ਬਾਬਰ ਨੇ ਆਪਣੇ ਪੁੱਤਰ ਹਮਾਯੂੰ ਨੂੰ ਹਮਲਾ ਕਰਨ ਵਾਸਤੇ ਭੇਜਿਆ, ਕਹਿੰਦੇ ਵੀ ਇਹ ਹੀਰਾ ਉੱਥੋਂ ਮਿਲਿਆ, ਹਮਾਯੂੰ ਲੈ ਕੇ ਆਇਆ ਸੀ।
ਹੂੰ। ਹੂੰ।
ਉਹ ਇੱਕ ਪਰਿਵਾਰ ਦੀ ਰੱਖਿਆ ਵਾਸਤੇ ਉਹ ਬੁੜੀ ਕੋਲ ਹੀਰਾ ਸੀਗਾ, ਇਹ ਬੁੜੀ ਨੇ ਹਮਾਯੂੰ ਨੂੰ ਦਿੱਤਾ ਵੀ ਹੀਰਾ ਲੈ ਜਾ, ਵੀ ਸਾਡੀ ਜਾਨ ਹੈ ਜਿਹੜੀ ਉਹ ਬਚ ਜੂਗੀ।
ਹੂੰ। ਹੂੰ। ਠੀਕ ਆ।
ਤਾਂ ਹਮਾਯੂੰ ਕੋਲ ਹੁਣ ਹੀਰਾ ਆ ਗਿਆ, ਮਤਲਬ ਬਾਬਰ ਦੇ ਪੁੱਤਰ ਕੋਲ ਹੀਰਾ ਆ ਗਿਆ। ਤਾਂ ਬਾਬਰ ਦੀ ਮੌਤ ਹੁੰਦੀ ਹੈ, ਹੀਰਾ ਪਹੁੰਚਦਾ ਹੈ ਹਮਾਯੂੰ ਕੋਲ। ਤਾਂ ਬਾਬਰ ਦੀ ਮੌਤ ਤੋਂ ਬਾਅਦ ਹੀਰਾ ਹਮਾਯੂੰ ਕੋਲ ਆਊਗਾ।
ਹੂੰ। ਹੂੰ।
ਤਾਂ ਜਿਹੜਾ ਬਾਬਰ ਦਾ ਕਮਾਂਡਰ ਹੁੰਦਾ, ਸੈਨਾਪਤੀ ਹੁੰਦਾ ਸ਼ੇਰਸ਼ਾਹ ਸੂਰੀ, ਸ਼ੇਰਸ਼ਾਹ ਸੂਰੀ ਬਾਰੇ ਲਗਭਗ ਸਾਰਿਆਂ ਨੇ ਸੁਣਿਆ।
ਹੂੰ।
ਤਾਂ ਸ਼ੇਰਸ਼ਾਹ ਸੂਰੀ ਕੋਲੇ ਜਦੋਂ ਇਹ ਹੀਰਾ ਪਹੁੰਚਦਾ ਤਾਂ ਸ਼ੇਰਸ਼ਾਹ ਸੂਰੀ ਉਹ 'ਤੇ ਹਮਲਾ ਕਰਦਾ, ਉਹਦੇ ਕੋਲੇ ਹੀਰਾ ਉਹਨੂੰ ਮਿਲਦਾ ਨਹੀਂ, ਹਮਾਯੂੰ 'ਤੇ ਹਮਲਾ ਕਰਦਾ, ਉਹ ਹਮਾਯੂੰ ਨੂੰ ਹਰਾ ਦਿੰਦਾ, ਪਰ ਹਮਾਯੂੰ ਹੀਰਾ ਲੈ ਕੇ ਭੱਜ ਜਾਂਦਾ।
ਅੱਛਾ।
ਜਦੋਂ ਸ਼ੇਰਸ਼ਾਹ ਸੂਰੀ ਤੇ ਉਹਦੀ ਆਪਸ 'ਚ ਜੰਗ ਹੁੰਦੀ ਹੈ ਤਾਂ ਸ਼ੇਰਸ਼ਾਹ ਸੂਰੀ ਉਹਨੂੰ ਹਰਾ ਦਿੰਦਾ ਤੇ ਹਮਾਯੂੰ ਭੱਜ ਜਾਂਦਾ ਉੱਥੋਂ। ਤਾਂ ਹਮਾਯੂੰ ਭੱਜ ਕੇ ਜਾਂਦਾ ਸਿੱਧਾ ਈਰਾਨ। ਉੱਥੋਂ ਦਾ ਇੱਕ ਸ਼ਾਸਕ ਹੁੰਦਾ ਸ਼ਾਹ ਤਮਸ਼ਕ,
ਹੂੰ। ਸ਼ਾਹ ਤਮਸ਼ਕ।
ਸ਼ਾਹ ਤਮਸ਼ਕ ਉਹ ਹਮਾਯੂੰ ਦੀ ਬਹੁਤ ਜ਼ਿਆਦਾ ਮਦਦ ਕਰਦਾ।
ਤਾਂ ਉਹਦੀ ਮਦਦ ਹੁੰਦੀ ਆ ਹਮਾਯੂੰ ਦੀ। ਹਮਾਯੂੰ ਮਦਦ ਦੇ ਬਦਲੇ ਜਿਹੜਾ ਇਹ ਹੀਰਾ ਹੈ, ਸ਼ਾਹ ਤਮਸ਼ਕ ਨੂੰ ਭੇਟ ਕਰ ਦਿੰਦਾ।
ਹੂੰ। ਅੱਛਾ, ਹੀਰਾ ਫਿਰ ਈਰਾਨ ਚਲਿਆ ਜਾਂਦਾ।
ਹੀਰਾ ਈਰਾਨ ਚਲਿਆ ਜਾਂਦਾ।
ਠੀਕ ਆ।
ਪਹਿਲਾਂ ਭਾਰਤ ਸੀ, ਫਿਰ ਈਰਾਨ ਵਗ ਗਿਆ ਹੀਰਾ। ਸ਼ਾਹ ਤਮਸ਼ਕ ਸੋਚਦਾ ਹੁੰਦਾ ਹੈ, ਕਿਉਂਕਿ ਰਾਜੇ ਮਹਾਰਾਜੇ ਹੁੰਦੇ ਨੇ, ਵੀ ਸਾਡੇ ਸੰਬੰਧ ਨੇ ਜਿਹੜੇ ਉਹ ਚੰਗੇ ਬਣ ਜਾਣ, ਇੱਧਰ ਉੱਧਰ ਸਾਡੇ ਜਿਹੜੇ ਸੰਬੰਧ ਬਣਨ ਹਨਾ ਨਾਲ ਦੇ ਰਾਜਾਂ ਦੇ ਵੀ ਵਧੀਆ ਬਣ ਜਾਣ।
ਹੂੰ। ਹੂੰ।
ਤਾਂ ਉਹ ਕੀ ਕਰਦੇ ਨੇ, ਉਸ ਤੋਂ ਬਾਅਦ ਉਹ ਹੀਰਾ ਸ਼ਾਹ ਤਮਸ਼ਕ ਅਹਿਮਦਨਗਰ ਦਾ ਇੱਕ ਰਾਜਾ ਹੁੰਦਾ ਦੱਖਣ ਦੇ ਏਰੀਏ ਦੇ ਵਿੱਚ, ਉਹਦੇ ਨਾਲ ਆਪਣੇ ਸੰਬੰਧ ਬਣਾਉਣਾ ਚਾਹੁੰਦਾ ਵੀ ਮੈਂ ਇਹ ਹੀਰਾ ਉਹਨੂੰ ਦੇ ਦਾਂ।
ਹੂੰ। ਠੀਕ ਆ।
ਦੂਤ ਬੁਲਾਏ ਜਾਂਦੇ ਨੇ।
ਹੂੰ।
ਉਸ ਟਾਈਮ ਦੇ ਵਿੱਚ ਕਹਿੰਦੇ ਵੀ ਬਹੁਤ ਜ਼ਿਆਦਾ ਤੂਫਾਨ ਆ ਜਾਂਦਾ, ਹਨੇਰੀ ਝੱਖੜ, ਹਾਥੀ ਹੁੱਥੀ ਹੁੰਦੇ ਨੇ ਜਿਹੜੇ ਮਤਲਬ ਫੌਜ ਵਾਲੇ, ਉਹ ਕੁਛ ਨਹੀਂ ਪਤਾ ਲੱਗਦਾ ਵੀ ਕਿੱਧਰ ਉੱਡ ਜਾਂਦੇ ਨੇ ਉਹ।
ਹੂੰ।
ਨਾ ਹੀਰੇ ਦਾ ਪਤਾ ਲੱਗਦਾ, ਨਾ ਉਹ ਦੂਤ ਦਾ ਪਤਾ ਲੱਗਦਾ ਵੀ ਉਹ ਦੂਤ ਕਿੱਥੇ ਹੈ, ਕੁਛ ਵੀ ਨਹੀਂ ਮਿਲਦਾ। ਤਾਂ ਉਸ ਤੋਂ ਬਾਅਦ ਤੁਸੀਂ ਇਹ ਮੰਨ ਲਓ ਇੱਕ ਸਦੀ ਲੰਘ ਜਾਂਦੀ ਹੈ,
ਠੀਕ ਆ।
ਹੀਰੇ ਦਾ ਨਹੀਂ ਪਤਾ ਲੱਗਦਾ ਵੀ ਹੀਰਾ ਕਿੱਥੇ ਹੈ,
ਗੁੰਮ ਹੋ ਜਾਂਦਾ,
ਗੁੰਮ ਹੋ ਜਾਂਦਾ। ਤਾਂ ਇਸ ਤੋਂ ਬਾਅਦ ਹੀਰਾ ਮਿਲਦਾ ਹੈ ਕਰਨਾਟਕਾ ਦੇ ਵਿੱਚ।
ਦੁਬਾਰਾ ਫੇਰ।
ਹਾਂ, ਉੱਥੇ ਹੁੰਦਾ ਹੈ ਮੀਰ ਜੁਮਲਾ, ਉਹ ਵਿਅਕਤੀ ਦਾ ਨਾਮ ਹੁੰਦਾ ਮੀਰ ਜੁਮਲਾ, ਬਹੁਤ ਵੱਡਾ ਵਪਾਰੀ ਹੁੰਦਾ ਉਹ ਹੀਰਿਆਂ ਦਾ।
ਹੂੰ। ਹੂੰ।
ਉੱਥੇ ਜਿਹੜਾ ਹੁਕਮਰਾਨ ਹੁੰਦਾ
ਹੂੰ।
ਕਰਨਾਟਕਾ ਦੇ ਵਿੱਚ, ਸ਼ਾਸਕ ਹੁੰਦਾ, ਉਹ ਕਹਿੰਦਾ ਵੀ ਯਾਰ ਇਹ ਤਾਂ ਬਹੁਤ ਵੱਡਾ ਵਪਾਰੀ ਆ, ਇਹਨੇ ਤਾਂ ਆਪਣਾ ਵਪਾਰ ਬਹੁਤ ਵਧਾ ਲਿਆ ਤੇ ਇਹ ਆਪਾਂ ਨੂੰ ਤੰਗ ਕਰੂਗਾ।
ਹੂੰ।
ਉਧਰੋਂ ਮੀਰ ਜੁਮਲਾ ਡਰਦਾ ਹੁੰਦਾ ਵੀ ਹੁਕਮਰਾਨ ਵੀ ਯਾਰ ਐਡਾ ਵੱਡਾ ਸ਼ਾਸਕ ਹੈ, ਜਿਹਨੂੰ ਪਤਾ ਲੱਗ ਗਿਆ ਵੀ ਹੀਰੇ ਬਾਰੇ ਤਾਂ ਇਹ ਮੈਥੋਂ ਖੋਹੂਗਾ।
ਹੂੰ।
ਉਹ ਭੱਜ ਜਾਂਦਾ, ਭੱਜ ਕੇ ਵਗ ਜਾਂਦਾ ਉਹ ਦਿੱਲੀ। ਦਿੱਲੀ ਸਿੰਘਾਸਨ ਤੇ ਬੈਠਾ ਹੁੰਦਾ ਸ਼ਾਹਜਮਾਨ।
ਸ਼ਾਹਜਮਾਨ।
ਹਾਂ, ਸ਼ਾਹਜਮਾਨ ਕੋਲ ਜਾਂਦਾ ਉਹ। ਸ਼ਾਹਜਮਾਨ ਨੂੰ ਮਤਲਬ ਵੀ ਜਦੋਂ ਰਾਜੇ ਮਹਾਰਾਜੇ ਇੱਕ ਦੂਜੇ ਨੂੰ ਮਿਲਦੇ ਸੀ, ਇਹ ਕੁਛ ਨਾ ਕੁਛ ਤੋਹਫੇ ਦੇ ਵਿੱਚ ਲੈ ਕੇ ਜਾਂ।
ਨਹੀਂ, ਇਹ ਸ਼ਾਹਜਮਾਨ ਕੌਣ ਸੀਗਾ?
ਇਹ ਸ਼ਾਹਜਮਾਨ ਜਿਹੜੇ ਆਪਣੇ ਨਾ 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 ਨਾ, ਇਹ ਆਪਣਾ ਜਿਹੜੇ ਬਾਬਰ ਹੋਇਆ, ਹਮਾਯੂੰ ਹੋਇਆ, ਅਕਬਰ ਹੋਇਆ, ਸ਼ਾਹਜਹਾਂ ਹੋ ਗਿਆ, ਸ਼ਾਹਜਹਾਂ,
ਅਬਦਾਲੀ ਦਾ ਪੁੱਤ ਤਾਂ ਨਹੀਂ ਸੀ? ਹੂੰ। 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 ਸ਼ਾਹਜਹਾਨ ਦੀ ਗੱਲ ਕਰ ਰਹੇ ਹੋ?
ਹਾਂ ਸ਼ਾਹਜਹਾਂ ਦੀ ਗੱਲ ਕਰ ਰਿਹਾ।
ਸ਼ਾਹਜਮਾਨ ਤਾਂ ਅਬਦਾਲੀ ਦਾ ਪੁੱਤਰ ਸੀ।
ਸ਼ਾਹਜਮਾਨ ਤੇ ਤੈਮੂਰ ਸ਼ਾਹ, ਉਹ ਅਬਦਾਲੀ ਦੇ ਪੁੱਤਰ ਸੀ।
ਹੂੰ। ਹੂੰ।
ਬਸ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਜਦੋਂ ਹਾਂ ਹਾਂ ਸ਼ਾਹਜਮਾਨ ਆਪਣਾ ਸ਼ਾਹਜਹਾਂ ਹੈ ਨਾ, ਤਾਂ ਉਹ ਦਿੱਲੀ ਦੇ ਤਖਤ 'ਤੇ ਬੈਠਾ ਹੁੰਦਾ,
ਬਿਲਕੁਲ, ਚਲੋ ਕੋਈ ਨਹੀਂ। ਸ਼ਾਹਜਹਾਂ। ਹੂੰ।
ਤਾਂ ਉਹਨੂੰ ਹੀਰਾ ਮਤਲਬ ਮਿਲਦਾ।
ਹੂੰ।
ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਹੀਰਾ ਮਿਲਣ ਤੋਂ ਬਾਅਦ। ਤਾਂ ਹੀਰਾ ਪਹੁੰਚਦਾ ਹੁੰਦਾ ਉਹਦੇ ਪੁੱਤਰ ਕੋਲ, ਔਰੰਗਜ਼ੇਬ ਕੋਲ।
ਔਰੰਗਜ਼ੇਬ ਕੋਲ ਆ ਜਾਂਦਾ। ਹੂੰ।
ਹੀਰਾ ਆ ਜਾਂਦਾ ਔਰੰਗਜ਼ੇਬ ਕੋਲ।
ਇੱਥੋਂ ਨਾਲ ਹੀ ਸਿੱਖ ਇਤਿਹਾਸ ਵੀ ਚੱਲਣ ਲੱਗ ਗਿਆ।
ਇੱਥੋਂ ਹਾਂ ਸਿੱਖ ਇਤਿਹਾਸ ਵੀ ਚੱਲਣ ਲੱਗ ਗਿਆ, ਕਿਉਂਕਿ ਹਾਂ ਬਾਬਰ ਵੇਲੇ ਚੱਲਣ ਲੱਗ ਗਿਆ ਸੀ, ਗੁਰੂ ਨਾਨਕ ਦੇਵ ਜੀ ਹੋ ਗਏ, ਹਮਾਯੂੰ ਵੇਲੇ ਆਪਣੇ ਜਿਹੜੇ ਗੁਰੂ ਅੰਗਦ ਦੇਵ ਹੋ ਗਏ, ਗੁਰੂ ਅਮਰਦਾਸ ਹੋ ਗਏ, ਰਾਮਦਾਸ ਹੋ ਗਏ, ਇਹ ਸੀ ਹੈ ਨਾ ਅਕਬਰ ਦੇ ਟਾਈਮ।
ਬਾਬਰ ਵੇਲੇ ਚੱਲਣ ਲੱਗ ਗਿਆ ਸੀ, ਗੁਰੂ ਨਾਨਕ ਦੇਵ ਜੀ। ਹੂੰ ਹੂੰ ਹੂੰ।
ਤੇ ਉਸ ਤੋਂ ਬਾਅਦ ਇਹ ਹੀਰਾ ਜਿਹੜਾ ਔਰੰਗਜ਼ੇਬ ਕੋਲ ਵਗ ਜਾਂਦਾ। ਔਰੰਗਜ਼ੇਬ ਸੋਚਦਾ ਯਾਰ ਵੀ ਮੈਂ ਇਹ ਹੀਰੇ ਨੂੰ ਸੋਹਣਾ ਬਣਾ ਲਾਂ, ਵਧੀਆ ਬਣਾ ਲਾਂ, ਇਹਨੂੰ ਤਰਾਸ਼ਿਆ ਜਾਵੇ।
ਅੱਛਾ।
ਇੱਕ ਸ਼ਾਸਕ ਹੁੰਦਾ ਹੈ ਬਾਹਰਲੇ ਦੇਸ਼ ਦੇ ਵਿੱਚੋਂ ਬੁਲਾਉਂਦਾ ਉਹ, ਹਰਟੈਂਸ ਬੋਰਜੀਆ।
ਹੂੰ। ਠੀਕ ਆ।
ਹਾਂ, ਉਹ ਪੱਕਾ ਮਤਲਬ ਹੀਰਿਆਂ ਦਾ ਜੌਹਰੀ, ਜਿਵੇਂ ਆਪਾਂ ਕਹਿੰਦੇ ਵੀ ਪਰਖ ਹੁੰਦੀ ਹੈ, ਹੀਰੇ ਨੂੰ ਵਧੀਆ ਬਣਾਉਂਦੇ ਨੇ, ਉਹ ਕਰਦਾ।
ਹੂੰ।
ਤਾਂ ਉਸ ਤੋਂ ਬਾਅਦ ਉਹ ਤੋਂ ਹੀਰਾ ਟੁੱਟ ਜਾਂਦਾ ਘੜਦੇ ਘੜਦੇ, ਤਰਾਸ਼ਦੇ ਤਰਾਸ਼ਦੇ।
ਅੱਛਾ।
ਹਾਂ, ਇਹ ਹੀਰਾ ਟੁੱਟ ਜਾਂਦਾ ਜਦੋਂ ਇਹਦੇ ਤਿੰਨ ਚਾਰ ਟੁਕੜੇ ਹੋ ਜਾਂਦੇ ਨੇ।
ਠੀਕ ਆ।
ਇਹ ਉਹਨਾਂ ਨੂੰ ਲੈ ਕੇ ਫਿਰ ਉਹਨੂੰ ਤਰਾਸ਼ਦਾ ਹੁੰਦਾ, ਪਰ ਉਹ ਗੱਲ ਨਹੀਂ ਬਣਦੀ, ਤਾਂ ਜਾ ਕੇ ਇਹ ਔਰੰਗਜ਼ੇਬ ਨੂੰ ਦੇ ਦਿੰਦਾ।
ਹੀਰਾ ਛੋਟਾ ਹੋ ਜਾਂਦਾ ਇੱਥੇ
ਹੀਰਾ ਛੋਟਾ ਹੋ ਜਾਂਦਾ। ਇੱਥੇ ਲਗਭਗ ਤੁਸੀਂ ਇਹ ਲਾ ਲਓ ਵੀ ਹੀਰੇ ਦੇ ਜਦੋਂ ਚਾਰ ਟੁਕੜੇ ਹੋ ਗਏ, 186 ਕੁ ਕੈਰਟ ਦਾ ਰਹਿ ਜਾਂਦਾ ਇਹ
793 ਤੋਂ।
793 ਤੋਂ।
ਠੀਕ ਆ।
ਇਸ ਤੋਂ ਬਾਅਦ ਫਿਰ ਔਰੰਗਜ਼ੇਬ ਉਹਨੂੰ ਸਜ਼ਾ ਵੀ ਦਿੰਦਾ, ਮਤਲਬ ਉਹਨੂੰ ਉਹਦਾ ਆਦਰ ਮਾਣ ਨਹੀਂ ਕਰਦਾ ਵੀ ਤੂੰ ਮੇਰਾ ਕੰਮ ਕਰਿਆ, ਉਲਟਾ ਉਹਨੂੰ ਜੇਲ੍ਹ ਵੀ ਭੇਜ ਦਿੰਦਾ
ਜਿਹੜਾ ਜੌਹਰੀ ਬੁਲਾਇਆ ਜਾਂਦਾ। ਠੀਕ ਆ। ਹੂੰ। ਹੀਰਾ ਤੋੜ ਦਿੰਦਾ।
ਵੀ ਹਾਂ ਵੀ ਹੀਰਾ ਟੁੱਟ ਗਿਆ।
ਹੂੰ
ਉਸ ਤੋਂ ਬਾਅਦ ਔਰੰਗਜ਼ੇਬ ਕੀ ਕਰਦਾ ਹੈ, ਇੱਕ ਤਖਤੇ ਤਾਊਸ ਬਣਿਆ ਹੋਇਆ, ਉਹਤੇ 1100 ਕਿਲੋ ਸੋਨਾ ਲੱਗਿਆ, 1100 ਕਿਲੋ।
ਹੂੰ ਹੂੰ
ਉੱਥੇ ਦੋ ਮੋਰ ਰੱਖੇ ਹੋਏ ਨੇ ਉੱਪਰ ਤਖਤੇ ਤਾਊਸ ਤੇ, ਉਹ ਮੋਰ ਦੀ ਅੱਖ ਦੇ ਵਿੱਚ ਜੜ ਦਿੰਦਾ ਔਰੰਗਜ਼ੇਬ ਉਹਨੂੰ, ਹੀਰੇ ਨੂੰ।
ਹੂੰ
ਇਸ ਤੋਂ ਬਾਅਦ ਔਰੰਗਜ਼ੇਬ ਦੀ ਵੀ ਜਿਵੇਂ ਆਪਾਂ ਕਹਿੰਦੇ ਬੇਰਹਿਮੀ ਨਾਲ ਮੌਤ ਹੋ ਜਾਂਦੀ ਹੈ।
ਹੂੰ। ਉਹ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਪੱਤਰ ਲਿਖਦੇ ਨੇ, ਜ਼ਫਰਨਾਮਾ।
ਪੱਤਰ ਲਿਖਦੇ ਨੇ, ਹਾਂ ਜ਼ਫਰਨਾਮਾ ਲਿਖਿਆ ਜਾਂਦਾ।
ਹੂੰ।
ਇਸ ਤੋਂ ਬਾਅਦ ਇਹ ਹੀਰਾ ਜਿਹੜਾ ਇਹ ਆ ਜਾਂਦਾ ਬਹਾਦਰ ਸ਼ਾਹ ਕੋਲ, ਕਿਉਂਕਿ ਉਹਨਾਂ ਦੀਆਂ ਪੀੜ੍ਹੀਆਂ ਚੱਲ ਰਹੀਆਂ ਨੇ, ਬਾਬਰ, ਹਮਾਯੂੰ, ਅਕਬਰ, ਹਾਂ ਔਰੰਗਜ਼ੇਬ, ਬਹਾਦਰ ਸ਼ਾਹ।
ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ।
ਉਸ ਤੋਂ ਬਾਅਦ ਇਹ ਹੀਰਾ ਜਿਹੜਾ ਬਹਾਦਰ ਸ਼ਾਹ ਕੋਲ ਪਹੁੰਚਦਾ, ਪਰ ਬਹਾਦਰ ਸ਼ਾਹ ਵੀ ਬਹੁਤਾ ਟਾਈਮ ਨਹੀਂ ਰਹਿੰਦਾ।
ਹੂੰ
ਇਹ ਹੀਰਾ ਮੁਹੰਮਦ ਸ਼ਾਹ ਕੋਲ ਵਗ ਜਾਂਦਾ। ਉਹਦਾ ਨਾਮ ਹੁੰਦਾ ਮੁਹੰਮਦ ਸ਼ਾਹ, ਉਹਨੂੰ ਰੰਗੀਲਾ ਕਹਿੰਦੇ ਨੇ ਕਿਉਂਕਿ ਰੰਗ ਰਲੀਆਂ ਮਨਾਉਂਦਾ ਰਹਿੰਦਾ ਉਹ।
ਹੂੰ। ਥੋੜਾ ਜਿਹਾ ਸ਼ਰਾਬ ਦਾ, ਔਰਤਾਂ ਦਾ ਜ਼ਿਆਦਾ ਉਹ ਹੁੰਦਾ ਹੈਗਾ ਆਦੀ।
ਸ਼ਰਾਬ, ਹਾਂ ਔਰਤਾਂ ਦਾ ਜ਼ਿਆਦਾ ਉਹ ਹੁੰਦਾ, ਆਦੀ ਹੁੰਦਾ ਉਹ। ਉਹਦੇ ਕੋਲ ਹੀਰਾ ਆ ਜਾਂਦਾ। ਉਧਰੋਂ ਟਾਈਮ ਆ ਜਾਂਦਾ ਹੈ ਨਾਦਰ ਸ਼ਾਹ ਦਾ।
ਹੂੰ।
ਨਾਦਰ ਸ਼ਾਹ ਹਮਲਾ ਕਰਦਾ ਭਾਰਤ ਤੇ। ਨਾਦਰ ਸ਼ਾਹ ਮੰਗ ਕਰਦਾ ਹੈ 90 ਕਰੋੜ ਦੀ। ਉਹ ਕਹਿੰਦਾ ਸਿੱਖਾਂ ਦੀ ਜਾਨ ਬਖਸ਼ ਦੂੰ, 90 ਕਰੋੜ ਦੇ ਦਿਓ ਮੈਨੂੰ।
90 ਕਰੋੜ ਦਿੱਤਾ ਹੈ।
ਜਦੋਂ ਉਹ 90 ਕਰੋੜ ਰੁਪਇਆ ਮੰਗਦਾ ਤਾਂ 70 ਕੁ ਲੱਖ, 70 ਕੁ ਕਰੋੜ ਰੁਪਇਆ ਮਤਲਬ ਕਹਿੰਦੇ ਨੇ ਵੀ ਤਿਆਰ ਹੋ ਜਾਂਦਾ।
ਹੂੰ।
20 ਕੁ ਕਰੋੜ ਰੁਪਏ ਇੱਧਰੋਂ ਉੱਧਰੋਂ ਕਰਕੇ ਕਿਵੇਂ ਨਾ ਕਿਵੇਂ ਦਿੱਤਾ ਜਾਂਦਾ ਹੈ, ਉਹ ਲੈ ਜਾਂਦਾ। ਜਦੋਂ ਉਹ ਲੈ ਕੇ ਜਾਂਦਾ ਤਾਂ ਉਹ ਦੱਸਦਾ ਹੈ ਵੀ ਮੈਂ 90 ਕਰੋੜ ਬਹੁਤ ਜ਼ਿਆਦਾ ਲੁੱਟ ਭਾਰਤ ਤੋਂ ਕਰਕੇ ਆ ਰਿਹਾ ਵਾਪਸ, ਤੇ ਸਾਰੀਆਂ ਤਿਆਰੀਆਂ ਵਿਆਰੀਆਂ ਸ਼ੁਰੂ ਕਰ ਲਓ, ਨਾਚ ਨੱਚਣ ਵਾਲੀਆਂ ਇਸਤਰੀਆਂ ਹੋਣ, ਸ਼ਰਾਬ ਹੋਵੇ, ਵਾਪਸ ਜਾਂਦਾ ਉਹ।
ਹੂੰ ਹੂੰ ਹੂੰ
ਤਾਂ ਜਿਹੜੀ ਮੁਹੰਮਦ ਸ਼ਾਹ ਰੰਗੀਲਾ ਨਾਲ ਔਰਤ ਨੱਚਦੀ ਹੁੰਦੀ ਹੈ, ਨਾਦਰ ਸ਼ਾਹ ਉਹਨੂੰ ਲੈ ਜਾਂਦਾ ਨਾਲ।
ਹੂੰ
ਉਹ ਰਸਤੇ ਦੇ ਵਿੱਚ ਜਾ ਕੇ ਉਹਨੂੰ ਦੱਸਦੀ ਹੈ ਵੀ ਤੂੰ ਖੁਸ਼ ਹੋ ਗਿਆ 90 ਕਰੋੜ ਨਾਲ, ਪਰ ਜਿਹੜੀ ਇੱਕ ਕੀਮਤੀ ਚੀਜ਼ ਹੈ ਉਹ ਭਾਰਤ 'ਚ ਰਹਿ ਗਈ, ਕੋਹੀਨੂਰ।
ਹੂੰ ਹੂੰ ਕੋਹੀਨੂਰ।
ਉੱਥੋਂ ਫਿਰ ਉਹ ਵਾਪਸ ਜਾਂਦਾ। ਉੱਥੇ ਆਪਣਾ ਮੁਹੰਮਦ ਸ਼ਾਹ ਰੰਗੀਲਾ ਨੂੰ ਪਤਾ ਲੱਗ ਜਾਂਦਾ।
ਅੱਛਾ।
ਉਹ ਹੀਰਾ ਚੱਕ ਕੇ ਆਪਣੀ ਪੱਗ ਦੇ ਵਿੱਚ ਰੱਖ ਲੈਂਦਾ।
ਹੂੰ
ਜਦੋਂ ਉਹ ਪੱਗ ਦੇ ਵਿੱਚ ਰੱਖਦਾ
ਹੂੰ
ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਹੀਰਾ, ਉਹ ਕਹਿੰਦੀ ਵੀ ਇਹਨੇ ਪੱਗ ਦੇ ਵਿੱਚ ਲੁਕੋ ਲਿਆ। ਉਹ ਜੱਫੀ ਪਾ ਕੇ ਮਿਲਦਾ, ਕਹਿੰਦਾ ਆਪਾਂ ਪੱਗ ਵੱਟ ਭਰਾ, ਆਪਾਂ ਪੱਗ ਵਟਾਉਂਦੇ ਹਾਂ।
ਹੂੰ
ਪੱਗ ਵਟਾ ਲੈਂਦੇ ਨੇ, ਹੀਰਾ ਨਾਦਰ ਸ਼ਾਹ ਕੋਲ ਆ ਜਾਂਦਾ।
ਲੈ ਜਾਂਦਾ ਉਹ ਨਾਲ।
ਹਾਂ, ਹੁਣ ਇੱਥੇ ਜਿਹੜਾ ਹੀਰਾ ਹੈ ਉਹ ਪਹੁੰਚ ਗਿਆ ਨਾਦਰ ਸ਼ਾਹ ਕੋਲ।
ਹੂੰ ਨਾਦਰ ਸ਼ਾਹ ਕੋਲ।
ਨਾਦਰ ਸ਼ਾਹ ਤੋਂ ਇੱਥੋਂ ਮਤਲਬ ਹੀਰਾ ਜਿਹੜਾ ਇਹ ਮਤਲਬ ਵੀ ਮਤਲਬ ਬਹੁਤਾ ਜ਼ਿਆਦਾ ਇਤਿਹਾਸ ਨਹੀਂ ਹੈਗਾ ਇਹਦਾ। ਨਾਦਰ ਸ਼ਾਹ ਤੋਂ ਬਾਅਦ ਅਲੀ ਸ਼ਾਹ ਕੋਲ ਵਗ ਜਾਂਦਾ।
ਹੂੰ
ਅਲੀ ਸ਼ਾਹ ਤੋਂ ਬਾਅਦ ਜਾਂਦਾ ਇਹ ਸ਼ਾਹਰੁਖ ਮਿਰਜ਼ਾ ਕੋਲ।
ਅੱਛਾ।
ਸ਼ਾਹਰੁਖ ਮਿਰਜ਼ਾ ਤੋਂ ਬਾਅਦ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਕੋਲ ਪਹੁੰਚ ਜਾਂਦਾ
ਠੀਕ ਆ।
ਉੱਥੋਂ, ਕਿਉਂਕਿ ਇਹਨਾਂ ਦੇ ਆਪਸ 'ਚ ਸੰਬੰਧ ਹੁੰਦੇ ਨੇ।
ਹੂੰ ਹੂੰ
ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਕਰਦਾ ਹੈ 8 ਹਮਲੇ,
ਹੂੰ
ਤੇ ਉਹ ਹਰ ਇੱਕ ਹਮਲੇ ਦੇ ਵਿੱਚ ਇਹ ਹੀਰਾ ਜਿਹੜਾ ਉਹ ਨਾਲ ਲੈ ਕੇ ਜਾਂਦਾ।
ਠੀਕ ਆ।
ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੋ ਜਾਂਦੀ ਹੈ।
ਹੂੰ
ਹੀਰਾ ਪਹੁੰਚ ਜਾਂਦਾ ਹੈ ਤੈਮੂਰ ਸ਼ਾਹ ਕੋਲ।
ਠੀਕ ਆ।
ਤੈਮੂਰ ਸ਼ਾਹ ਦੀ ਵੀ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਹੀਰਾ ਮਿਲਣ ਤੋਂ ਬਾਅਦ ਮੌਤ ਹੋ ਜਾਂਦੀ ਹੈ।
ਤਾਂ ਉਹੀ ਗੱਲ ਚੱਲ ਰਹੀ ਵੀ ਜਿਹਦੇ ਕੋਲੇ ਉਹਦੀ ਬਰਬਾਦੀ, ਮੌਤ ਹੋ ਜਾਂਦੀ ਆ।
ਉਹੀ ਗੱਲ ਚੱਲ ਰਹੀ ਹੈ, ਜਿਹਦੇ ਕੋਲੇ ਗਿਆ ਉਹਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਇਹ ਪਹੁੰਚਦਾ ਹੀਰਾ ਸ਼ਾਹਜਮਾਨ ਕੋਲ। ਉਹੀ ਗੱਲ ਆ ਗਈ ਜਿੱਥੇ ਆਪਾਂ ਸ਼ਾਹਜਹਾਨ ਦੀ ਗੱਲ ਕਰ ਰਹੇ ਸੀ ਨਾ, ਮੈਂ ਸ਼ਾਹਜਮਾਨ ਕਹਿ ਰਿਹਾ ਸੀਗਾ।
ਹਾਂ, ਅਬਦਾਲੀ ਦਾ ਪੁੱਤਰ ਸ਼ਾਹਜਮਾਨ।
ਹਾਂ, ਸ਼ਾਹਜਮਾਨ। ਸ਼ਾਹਜਮਾਨ ਕੋਲ ਹੀਰਾ ਜਾਂਦਾ ਤਾਂ ਜਦੋਂ ਪਤਾ ਲੱਗਦਾ ਸਭ ਨੂੰ ਵੀ ਜਿਹੜਾ ਹੀਰਾ ਉਹ ਹੁਣ ਸ਼ਾਹਜਮਾਨ ਕੋਲ ਹੈ, ਤਾਂ ਉਹਨੂੰ ਮਤਲਬ ਤਸੀਹੇ ਦਿੱਤੇ ਜਾਂਦੇ ਨੇ ਸ਼ਾਹਜਮਾਨ ਨੂੰ ਪੂਰੇ।
ਹੂੰ
ਉਹਨੂੰ ਫੜਿਆ ਜਾਂਦਾ ਸ਼ਾਹਜਮਾਨ ਨੂੰ।
ਹੂੰ ਹੂੰ
ਸ਼ਾਹਜਮਾਨ ਇੱਕ ਕੰਧ, ਇੱਕ ਕਿਲ੍ਹਾ ਹੁੰਦਾ ਬਣਿਆ ਹੋਇਆ, ਕਿਲ੍ਹੇ ਦੇ ਕੰਧ ਦੇ ਵਿੱਚ ਹੀਰਾ ਲੁਕੋ ਹੁੰਦਾ।
ਅੱਛਾ।
ਹਾਂ, ਉਹ ਭੱਜਣ ਦੀ ਕੋਸ਼ਿਸ਼ ਕਰਦਾ ਉੱਥੋਂ ਵੀ ਮੈਂ ਲੰਘ ਜਾਂ, ਉਹਨੂੰ ਫੜ ਲੈਂਦੇ ਨੇ।
ਹੂੰ
ਉਹ ਕਹਿੰਦੇ ਨੇ ਹੀਰਾ ਦੇ, ਪਰ ਹੀਰਾ ਉਹਨੇ ਕੰਧ ਦੀ ਦਰਾੜ ਦੇ ਵਿੱਚ, ਤਰੇੜ ਦੇ ਵਿੱਚ ਲੁਕੋਤਾ, ਉਹਦੇ ਕੋਲ ਹੁੰਦਾ ਨਹੀਂ। ਸ਼ਾਹ ਸੁਜਾ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਮੇਰਾ ਭਰਾ ਹੈ ਉਹ ਫੜ ਰੱਖਿਆ, ਉਹਦੇ ਕੋਲੇ kohinoor heera ਹੈਗਾ।
ਹੂੰ
ਉਹ ਕਿਲ੍ਹੇ ਤੇ ਹਮਲਾ ਕਰ ਦਿੰਦਾ, ਕਿਲ੍ਹੇ ਨੂੰ ਅੱਗ ਲਾ ਦਿੰਦਾ।
ਅੱਛਾ।
ਹੀਰਾ ਉਹਦੇ ਕੋਲੇ ਹੁੰਦਾ ਨਹੀਂ।
ਉਸ ਤੋਂ ਬਾਅਦ ਫਿਰ ਇਹ ਜਦੋਂ ਉਹਨੂੰ ਫੜ ਲੈਂਦੇ ਨੇ, ਸ਼ਾਹਜਹਾਨ ਦੇ ਮਤਲਬ ਸਰੀਆ ਪਾਇਆ ਜਾਂਦਾ, ਕਿੱਲ ਮਾਰੇ ਜਾਂਦੇ ਨੇ ਸਿਰ 'ਚ ਗਰਮ ਕਰਕੇ, ਉਹਦੀ ਮੌਤ ਹੋ ਜਾਂਦੀ ਹੈ।
ਹੂੰ। ਅੱਛਾ।
ਇਸ ਤੋਂ ਬਾਅਦ ਫਿਰ ਸ਼ਾਹ ਸ਼ੁਜਾ ਤੋਂ ਬਾਅਦ ਜਿਹੜਾ ਮੌਲਵੀ ਹੁੰਦਾ ਲੰਘ ਰਿਹਾ ਹੁੰਦਾ, ਉਹਨੂੰ ਹੀਰਾ ਜਿਹੜਾ ਇਹ ਮਿਲ ਜਾਂਦਾ।
ਹੂੰ।
ਉਹ ਕਿਤੇ ਗੱਲਬਾਤ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਜਿਹੜੇ ਸ਼ਾਹ ਸ਼ੁਜਾ ਦੇ ਸਿਪਾਹੀ ਹੁੰਦੇ ਨੇ ਵੀ ਜਿਹੜਾ ਹੀਰਾ ਹੈ ਉਹ ਕਿਸੇ ਮੌਲਵੀ ਕੋਲ ਆ। ਤਾਂ ਉਹ ਸਿਪਾਹੀ ਭੇਜਦਾ, ਹੀਰਾ ਸ਼ਾਹ ਸ਼ੁਜਾ ਲੈ ਲੈਂਦਾ।
ਠੀਕ ਆ।
ਤਾਂ ਹੁਣ ਇਸ ਤੋਂ ਬਾਅਦ ਜਿਹੜਾ ਅੱਤਾ ਮੁਹੰਮਦ ਖਾਂ ਹੈ,
ਹੂੰ।
ਉਹਨੂੰ ਫੜ ਲੈਂਦਾ ਸ਼ਾਹ ਸ਼ੁਜਾ ਨੂੰ। ਅੱਤਾ ਮੁਹੰਮਦ ਖਾਂ ਉਹਨੂੰ ਫੜ ਕੇ ਕੈਦ ਕਰ ਲੈਂਦਾ।
ਹੂੰ।
ਸ਼ਾਹ ਸ਼ੁਜਾ ਦੀ ਪਤਨੀ ਹੈ ਜਿਹੜੀ ਵਫਾ ਬੇਗਮ, ਹੁਣ ਉਹ ਸੋਚਦੀ ਹੈ ਵੀ ਹੁਣ ਜਿਹੜਾ ਮੇਰੇ ਪਤੀ ਸੀਗਾ, ਸਾਡੇ ਕੋਲ ਹੀਰਾ ਸੀ, ਉਹਨੂੰ ਕੈਦ ਕਰ ਲਿਆ, ਪਰ ਹੀਰਾ ਉਹ ਆਪਣੇ ਪਰਿਵਾਰ ਨੂੰ ਦੇ ਜਾਂਦਾ ਸ਼ਾਹ ਸ਼ੁਜਾ।
ਹੂੰ। ਹੂੰ। ਠੀਕ ਆ।
ਹੁਣ ਉਹ ਸੋਚਦੇ ਵੀ ਕੌਣ ਹੋ ਸਕਦਾ ਹੈ ਵੀ ਜਿਹੜਾ ਮੇਰੇ ਪਤੀ ਨੂੰ ਛੁਡਾ ਸਕਦਾ। ਤਾਂ ਉਹਦੇ ਦਿਮਾਗ 'ਚ ਆਉਂਦਾ ਵੀ maharaja ranjit singh। ਹੁਣ ਇੱਥੇ ਗੱਲ ਸ਼ੁਰੂ ਹੁੰਦੀ ਹੈ ਜਦੋਂ ਇਹ ਹੀਰਾ
ਅੱਛਾ, maharaja ranjit singh ਕੋਲੇ ਜਾਂਦਾ।
maharaja ranjit singh ਕੋਲ ਜਾਂਦਾ। ਉਹ ਕਹਿੰਦੀ ਹੈ ਵੀ ਤੂੰ ਮੇਰੇ ਪਤੀ ਨੂੰ ਛੁਡਾ, ਵੀ ਇਹ ਸਾਡੇ ਕੋਲ kohinoor heera ਹੈ, ਵੀ ਉਹ ਅਸੀਂ ਤੁਹਾਨੂੰ ਦੇ ਦਾਂਗੇ।
ਹੂੰ।
ਉਹ ਕਹਿੰਦਾ ਠੀਕ ਹੈ। ਉਹ ਜਾਂਦਾ ਹੈ, ਸ਼ਾਹ ਸ਼ੁਜਾ ਨੂੰ ਛੁਡਾ ਲਾਂਦਾ। ਉਹ ਕਹਿੰਦੇ ਵੀ ਦਿਓ kohinoor heera, ਬਚਨ ਕਰੋ ਪੂਰੇ।
ਹੂੰ। ਹੂੰ।
ਉਹ ਹੀਰਾ ਪਹਿਲਾਂ ਤਾਂ ਟਾਲ ਮਟੋਲ ਕਰਦੇ ਨੇ ਦੇਣ ਤੋਂ, ਫਿਰ ਉਸ ਤੋਂ ਬਾਅਦ ਹੀਰਾ ਦੇ ਦਿੰਦੇ ਨੇ।
ਹੂੰ।
ਫਿਰ maharaja ranjit singh ਕੀ ਕਰਦੇ ਨੇ, ਜੌਹਰੀ ਬੁਲਾਉਂਦੇ ਨੇ ਬਾਹਰੋਂ ਹੀਰੇ ਨੂੰ ਪਰਖ ਕਰਨ ਵਾਸਤੇ।
ਅੱਛਾ,
ਹੀਰੇ ਦੀ ਪਰਖ ਹੁੰਦੀ ਆ, ਉਹ ਹੀਰਾ ਨਕਲੀ ਹੁੰਦਾ,
ਧੋਖਾ ਹੁੰਦਾ maharaja ranjit singh ਨਾਲ।
ਧੋਖਾ ਹੋ ਜਾਂਦਾ maharaja ranjit singh ਨੂੰ। maharaja ranjit singh ਫੇਰ ਜਾਂਦੇ ਨੇ, ਉਹ ਕਹਿੰਦੇ ਨੇ ਸਾਡਾ ਖਾਲਸੇ ਦੀ ਕੌਮ ਹੈ, ਅਸੀਂ ਜ਼ੁਲਮ ਨਹੀਂ ਕਰਦੇ, ਪਰ ਸਾਡੇ ਧਰਮ ਨੇ ਸਾਨੂੰ ਸਿਖਾਇਆ ਨਹੀਂ, ਪਰ ਜਿਹੜਾ ਬਚਨ ਸਾਡੇ ਨਾਲ ਹੋਇਆ ਉਹ ਪੂਰਾ ਕਰਨਾ ਪਊਗਾ ਸਾਨੂੰ।
ਹੂੰ। ਹੂੰ।
ਤਾਂ ਉਹ ਫਸ ਜਾਂਦੇ ਨੇ, ਉਹ ਕਹਿੰਦੇ ਨੇ ਵੀ ਹੁਣ ਹੀਰਾ ਆਪਾਂ ਨੂੰ maharaja ranjit singh ਨੂੰ ਦੇਣਾ ਹੀ ਪਊਗਾ। ਇੱਥੇ ਹੀਰਾ ਪਹੁੰਚਦਾ maharaja ranjit singh ਕੋਲ। maharaja ranjit singh ਖੁਸ਼ ਹੁੰਦੇ ਨੇ, ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਕਹਿੰਦੇ ਨੇ ਵੀ ਆਪਣੇ ਕੋਲ kohinoor heera ਆ ਗਿਆ, ਆਪਾਂ ਗੇੜਾ ਦੇਣਾ।
ਹੂੰ।
ਗੇੜਾ ਦਿੰਦੇ ਨੇ, ਹਾਂ, ਸਿੱਖ ਰਾਜ ਕੋਲ ਆ ਗਿਆ।
ਸਦੀਆਂ ਤੋਂ ਚੱਲਦਾ ਆ ਰਿਹਾ ਸੀ, ਆਖਰ ਨੂੰ ਸਿੱਖ ਰਾਜ ਵਿੱਚ ਆ ਗਿਆ। ਹੂੰ। ਅੱਛਾ, ਅਰਜਨ ਦਾ ਹੁਣੇ ਇੱਕ ਗੀਤ ਆਏਗਾ, ਮੈਂ ਸੁਣਿਆ ਸੀਗਾ ਵੀ ਉਹਦੇ ਬੰਨਿਆ ਡੌਲੇ ਤੇ ਕੋਹੀਨੂਰ ਹੁੰਦਾ ਸੀ। ਮਤਲਬ ਸ਼ੇਰੇ ਪੰਜਾਬ maharaja ranjit singh ਦੀ ਗੱਲ ਕਰ ਰਿਹਾ ਵੀ ਉਹਦੇ ਜਿਹੜੇ ਡੌਲੇ ਤੇ ਕੋਹੀਨੂਰ ਬੰਨਿਆ ਹੁੰਦਾ ਸੀ, ਵੀ ਡੌਲੇ ਤੇ ਬੰਨਿਆ ਹੁੰਦਾ ਸੀ।
ਦੇਖੋ, ਹਰ ਇੱਕ ਦੇ ਵਿਚਾਰ ਅਲੱਗ-ਅਲੱਗ ਹੁੰਦੇ ਨੇ ਇਤਿਹਾਸਕਾਰਾਂ ਦੇ, ਕਿਉਂਕਿ ਆਪਾਂ ਕੋਈ ਕਿਤਾਬ ਪੜ੍ਹਦੇ ਹਾਂ, ਕੋਈ ਕਿਤਾਬ, ਪਰ ਮੈਂ ਜੋ ਪੜ੍ਹਿਆ ਉਹ ਗੁੱਟ 'ਤੇ ਮਤਲਬ ਇਸ ਕਰਕੇ ਬੰਨ੍ਹਦੇ ਸੀ ਵੀ ਉਹਨਾਂ ਦੀ ਜਿਹੜੀ ਅੱਖ ਦੀ ਨਿਗਾਹ ਸੀਗੀ ਨਾ, ਉਹਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਉਹ ਰੋਸ਼ਨੀ ਉਹਦੀ ਇੰਨੀ ਸੀ ਹੀਰੇ ਦੀ, ਉਹ ਚਮਕਦਾ ਸੀਗਾ।
ਹੂੰ।
ਮਤਲਬ ਰੋਸ਼ਨੀ ਕੋਈ ਚੀਜ਼ ਆਪਾਂ ਨੂੰ ਦਿਸਦੀ ਨਹੀਂ ਹੁੰਦੀ, ਪਰ ਉਹਦੀ ਚਮਕ ਹੀ ਇੰਨੀ ਸੀਗੀ।
ਹੂੰ ਹੂੰ ਹੂੰ।
ਵੀ ਉਹ ਦਿਸਦਾ ਸੀ, ਇਸ ਕਰਕੇ ਉਹਨੂੰ ਉਹ ਗੁੱਟ ਤੇ ਬੰਨ੍ਹ ਕੇ ਰੱਖਦੇ ਸੀ maharaja ranjit singh। ਗੇੜੇ ਵੀ ਦਿੱਤੇ ਉਹਨਾਂ ਨੇ ਬੰਨ੍ਹ ਕੇ ਉੱਠਾਂ ਤੇ, ਮੰਨ ਲਓ ਇੱਕ ਕਿਲੇ ਤੋਂ ਦੂਜੇ ਕਿਲੇ ਜਾਂਦੇ ਉਹ maharaja ranjit singh ਜਦੋਂ, ਤਾਂ ਉਹ ਹੀਰਾ ਨਾਲ ਲੈ ਕੇ ਜਾਂਦੇ, ਤਾਂ ਇੱਕੋ ਜਿਹੇ ਉੱਠ ਤਿਆਰ ਕਰਦੇ ਉਹ, ਵੀ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਹੀਰਾ ਕਿਹੜੇ ਹੈ ਕਿੱਥੇ ਹੈ, ਮਤਲਬ ਪਤਾ ਨਹੀਂ ਲੱਗਣ ਦਿੰਦੇ ਸੀਗੇ।
ਹੈ ਕਿੱਥੇ ਆ, ਠੀਕ ਆ।
Maharaja ranjit singh ਜੀ ਕੋਲ ਹੀਰਾ ਰਿਹਾ।
ਕਿੰਨੇ ਸਾਲ ਰਿਹਾ ਸੀ?
ਬਸ ਇਹ ਕੁਛ ਕੁ ਲਾ ਲਓ ਵੀ 2-2.5 ਸਾਲ, 2 ਸਾਲਾਂ ਬਾਅਦ ਮਤਲਬ maharaja ranjit singh ਦਾ ਮਤਲਬ ਅਧਰੰਗ ਹੋ ਗਿਆ। ਸਾਲ ਡੇਢ ਸਾਲ ਤਾਂ ਉਹ ਪਏ ਰਹੇ, ਮਤਲਬ ਇਸ਼ਾਰਿਆਂ ਨਾਲ ਹੀ ਆਪਣਾ ਜਿਹੜਾ ਰਾਜ ਭਾਗ ਸੀ ਉਹ ਚਲਾ ਰਹੇ ਸੀਗੇ। ਉਹਨਾਂ ਦੇ ਦਰਬਾਰੀ ਸੀਗੇ ਗੋਬਿੰਦ ਰਾਏ, ਉਹ ਕਹਿੰਦੇ ਵੀ maharaja ranjit singh ਜੀ ਇਹ ਇਸ਼ਾਰਾ ਕਰ ਰਹੇ ਨੇ ਵੀ ਜਿਹੜਾ ਇਹ ਹੀਰਾ ਹੈ ਇਹ ਮੰਦਰਾਂ ਦੇ ਵਿੱਚ ਚੜਾਇਆ ਜਾਵੇ, ਜਗਨਨਾਥਪੁਰੀ ਮੰਦਰਾਂ ਦੇ ਵਿੱਚ।
ਹੂੰ ਹੂੰ
ਪਰ ਜਿਹੜੇ ਦੂਸਰੇ ਦਰਬਾਰੀ ਸੀ ਮਿਸਰ ਬੈਲੀ ਰਾਮ, ਉਹ ਕਹਿੰਦੇ ਵੀ ਇਹ ਖਾਲਸਾ ਰਾਜ ਦਾ, ਖਾਲਸਾ ਕੌਮ ਨੇ ਇਹਨੂੰ ਪ੍ਰਾਪਤ ਕਰਿਆ, ਇਹ ਖਾਲਸਾ ਦੇ ਕੋਲ ਹੀ ਰਹੂਗਾ, ਵੀ ਇਹ ਕਿਤੇ ਜਾਣਾ ਨਹੀਂ ਚਾਹੀਦਾ, ਵੀ ਖਾਲਸਾ ਸਿੱਖ ਫੌਜ ਕੋਲ ਹੀ ਰਹਿਣਾ ਚਾਹੀਦਾ ਇਹ ਹੀਰਾ।
ਖਾਲਸਿਆਂ ਕੋਲ ਰਹਿਣਾ ਚਾਹੀਦਾ। ਹੂੰ।
ਉਸ ਤੋਂ ਬਾਅਦ ਇਹ ਹੀਰਾ ਆਪਣੇ ਕੋਲ ਹੀ ਰਿਹਾ, ਸਿੱਖ ਰਾਜ ਦੇ ਕੋਲ ਹੀ ਰਿਹਾ।
ਕਿੰਨੇ ਸਾਲ ਰਿਹਾ ਫਿਰ? maharaja ranjit singh ਦੀ ਮੌਤ ਤੋਂ ਬਾਅਦ ਵੀ ਰਿਹਾ ਸੀ?
ਇਹ maharaja ranjit singh ਦੀ ਮੌਤ ਤੋਂ ਬਾਅਦ ਲਗਭਗ 5-6 ਸਾਲ, 6 ਸਾਲ ਰਿਹਾ, 6-7 ਸਾਲ ਲਾ ਲਓ, ਕਿਉਂਕਿ ਖੜਕ ਸਿੰਘ ਆਏ, ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਆ ਗਏ।
ਹੂੰ ਹੂੰ
ਮਹਾਰਾਜਾ ਦਲੀਪ ਸਿੰਘ ਕਿਉਂਕਿ ਛੋਟੀ ਉਮਰ ਦੇ ਸੀਗੇ, ਆਹ ਸਭ ਤੋਂ ਆਖਰੀ ਰਾਜੇ ਸੀ ਜਿਹੜੇ ਆਪਣੇ ਪੰਜਾਬ ਦੇ ਆਪਾਂ ਕਹਿੰਦੇ ਹਾਂ।
ਹੂੰ। ਸਭ ਤੋਂ ਆਖਰੀ ਰਾਜਾ ਸੀ। ਹੂੰ
1839 ਦੀ ਗੱਲ ਹੈ maharaja ranjit singh ਦੀ, ਇਹ 1846 ਦੀ ਗੱਲ ਹੈ।
ਹੂੰ।
ਲਗਭਗ ਤੁਸੀਂ ਇਹ ਲਾ ਲਓ ਵੀ 7 ਸਾਲ ਆਪਣੇ ਕੋਲੇ ਹੀਰਾ ਰਿਹਾ।
ਨਹੀਂ, ਜਦੋਂ ਅੰਗਰੇਜ਼ ਲੈ ਕੇ ਗਏ ਸੀ ਹੀਰੇ ਨੂੰ, ਉਹ ਮਹਾਰਾਜਾ ਦਲੀਪ ਸਿੰਘ ਤੋਂ ਮਤਲਬ ਯੁੱਧ 'ਚ ਜੰਗ ਕਰਕੇ ਲਿੱਤਾ ਸੀ ਜਾਂ ਫਿਰ ਉਹ ਕੋਈ ਸੰਧੀ ਹੋਈ ਸੀ ਜਾਂ ਕੋਈ ਧੱਕੇਸ਼ਾਹੀ?
ਹੂੰ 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 ਨਾ ਨਾ, ਕੁਛ ਨਹੀਂ, ਬਸ ਉਹਦੇ ਵਿੱਚ ਮਤਲਬ ਕੁਛ ਵੀ ਹੋਇਆ ਹੋਵੇ ਆਪਾਂ ਨੂੰ ਕੁਛ ਨਹੀਂ ਪਤਾ।
ਹੂੰ
ਬਸ ਉਹ ਇਹ ਕਹਿ ਰਹੇ ਨੇ ਇਤਿਹਾਸਕਾਰ, ਕਹਿੰਦੇ ਵੀ ਇਹ ਹੀਰਾ ਜਿਹੜਾ ਇਹ ਸੰਧੀ ਰਾਹੀਂ ਗਿਆ, ਵੀ ਇਹਨਾਂ ਨੇ ਮਤਲਬ ਦਸਤਖਤ ਕਰਵਾਏ ਨੇ, ਠੀਕ ਹੈ, ਮਹਾਰਾਜਾ ਦਲੀਪ ਸਿੰਘ ਤੋਂ, ਹੀਰਾ ਲੈ ਗਏ 1846 ਦੇ ਵਿੱਚ।
ਹੂੰ ਹੂੰ
ਹੀਰਾ 1846 ਦੇ ਵਿੱਚ ਵਗ ਗਿਆ। ਪਰ ਆਪਾਂ ਪੜ੍ਹਦੇ ਹਾਂ, ਆਪਾਂ ਜਦੋਂ ਪੜ੍ਹਾਈ ਕਰੀਏ, ਮੈਂ ਵੀ ਪੜ੍ਹਿਆ ਵੀ 1849 ਦੇ ਵਿੱਚ ਅੰਗਰੇਜ਼ ਆਏ ਸੀਗੇ, ਠੀਕ ਹੈ, 1947 'ਚ ਆਪਾਂ ਆਜ਼ਾਦ ਹੋਏ, 98 ਸਾਲ ਉਹਨਾਂ ਨੇ ਰਾਜ ਕੀਤਾ।
ਹੂੰ।
ਪਰ ਇਹ ਹੀਰਾ ਜਿਹੜਾ ਲਿਖਿਆ ਹੋਇਆ ਉੱਥੇ, ਇਹ ਲਿਖਿਆ ਹੋਇਆ ਵੀ 1846 'ਚ ਹੀ ਵਗ ਗਿਆ ਸੀ ਇਹ, 49 'ਚ ਨਹੀਂ ਗਿਆ,
ਨਹੀਂ, ਫਿਰ ਹੀਰਾ ਚਲਾ ਗਿਆ ਸੀ, ਪਰ ਅੰਗਰੇਜ਼ਾਂ ਦਾ ਜਿਹੜਾ ਪੰਜਾਬ ਤੇ ਪੂਰਾ ਅਧਿਕਾਰ ਸੀ ਉਹ 1849 ਚ ਹੋ ਗਿਆ ਸੀ।
ਉਹ 1849 'ਚ ਹੋ ਗਿਆ ਸੀ।
ਹੂੰ
ਪਰ ਹੀਰੇ ਨੂੰ ਇਹ ਸੰਧੀ ਰਾਹੀਂ ਲਾਰਡ ਡਲਹੌਜ਼ੀ ਨੇ ਇੱਕ ਬਕਾਇਦਾ ਜਹਾਜ਼ ਲਿਆਂਦਾ ਸੀ, ਜਹਾਜ਼ ਦੇ ਰਾਹੀਂ ਇਹ ਹੀਰਾ ਗਿਆ
ਹੂੰ। ਇੰਗਲੈਂਡ।
ਇੰਗਲੈਂਡ ਗਿਆ। ਉੱਥੇ ਪ੍ਰਦਰਸ਼ਨੀਆਂ ਵੀ ਲੱਗੀਆਂ, ਉੱਥੇ ਲੋਕਾਂ ਨੂੰ ਦੱਸਿਆ ਵੀ ਗਿਆ ਵੀ ਭਾਰਤ ਤੋਂ ਇੱਕ ਕੀਮਤੀ ਚੀਜ਼ ਆ ਰਹੀ ਹੈ ਇੱਥੇ। ਪਰ ਜਦੋਂ ਇਹ ਇੱਥੋਂ ਗਿਆ ਸੀ ਤਾਂ ਉਦੋਂ ਇਹ ਆਪਣੀ ਚਮਕ ਛੱਡ ਗਿਆ ਸੀ,
ਅੱਛਾ।
ਹੁਣ ਇਹ ਹੀਰਾ ਪਹੁੰਚਦਾ ਇੰਗਲੈਂਡ ਦੇ ਵਿੱਚ।
ਇੰਗਲੈਂਡ।
ਤਾਂ ਜਹਾਜ਼ ਦੇ ਵਿੱਚ ਜਿਵੇਂ ਪਹਿਲਾਂ ਦੇ ਰਾਜੇ ਸੀ ਸਾਰੇ, ਮਤਲਬ ਬਰਬਾਦੀ ਦਾ ਕਾਰਨ ਬਣਿਆ, ਤਾਂ ਜਹਾਜ਼ ਦੇ ਵਿੱਚ ਜਦੋਂ ਇਹ ਹੀਰਾ ਗਿਆ ਤਾਂ ਉੱਥੇ ਵੀ ਲੋਕ ਬਿਮਾਰ ਹੋਏ ਜਿਹੜੇ ਜਹਾਜ਼ ਦੇ ਵਿੱਚ ਬੈਠੇ ਸੀ।
ਹੂੰ ਹੂੰ
ਕਿਸੇ ਨੂੰ ਨਹੀਂ ਪਤਾ ਸੀ ਵੀ ਭਾਰਤ ਤੋਂ ਕੀ ਚੀਜ਼ ਲਿਆਈ ਜਾ ਰਹੀ ਹੈ, ਸਿਰਫ ਜਹਾਜ਼ ਜੋ ਚਲਾ ਰਿਹਾ ਸੀ ਉਹਨਾਂ ਨੂੰ ਹੀ ਪਤਾ ਸੀ ਵੀ ਕੀ ਚੀਜ਼ ਹੈ ਜਹਾਜ਼ ਦੇ ਵਿੱਚ।
ਹੂੰ
ਜਦੋਂ ਲੋਕਾਂ ਨੇ ਦੇਖਿਆ ਵੀ ਹੀਰਾ ਆਇਆ, ਹੀਰਾ ਆਇਆ, ਤਾਂ ਉਹਨਾਂ ਨੂੰ ਕੋਈ ਖਾਸ ਨਹੀਂ ਲੱਗਿਆ, ਕਿਉਂਕਿ ਉਹਨਾਂ ਨੂੰ ਲਾਲ, ਪੀਲੇ, ਹਰੇ ਰੰਗ ਦੇ ਹੀਰੇ ਸੀ ਜਿਹੜੇ ਪਸੰਦ ਸੀ। ਰੂਬੀ ਹੀਰਾ, ਰੂਬੀ ਹੀਰਾ ਜਿਹੜਾ ਮਤਲਬ ਜਿਵੇਂ ਆਪਾਂ ਨੂੰ kohinoor heera ਵਧੀਆ ਲੱਗਦਾ, ਅੰਗਰੇਜ਼ਾਂ ਨੂੰ ਉਹ ਵਧੀਆ ਲੱਗਦਾ ਸੀ।
ਹੂੰ ਹੂੰ
ਬਾਕੀ ਇਹ ਚਮਕ ਛੱਡ ਗਿਆ ਸੀ ਆਪਣੀ। ਹੁਣ ਇਹ ਹੀਰਾ ਜਾਂਦਾ ਹੈ ਪ੍ਰਿੰਸ ਅਲਬਰਟ ਕੋਲ,
ਅੱਛਾ।
ਮਹਾਰਾਣੀ ਵਿਕਟੋਰੀਆ ਦਾ ਜਿਹਦੇ ਨਾਲ ਵਿਆਹ ਹੋਇਆ ਸੀ।
ਹੂੰ
ਕਹਿੰਦੇ ਨੇ ਮਹਾਰਾਣੀ ਵਿਕਟੋਰੀਆ ਕੋਲ ਰਿਹਾ ਇਹ ਹੀਰਾ।
ਹੂੰ ਹੂੰ ਹੂੰ
ਇਹ ਪ੍ਰਿੰਸ ਅਲਬਰਟ ਕੋਲ ਜਾਂਦਾ ਹੈ ਤਾਂ ਪ੍ਰਿੰਸ ਅਲਬਰਟ ਵੀ ਇਹਨੂੰ ਤਰਾਸ਼ਦਾ ਹੈ, ਫੇਰ ਤਰਾਸ਼ਿਆ ਜਾਂਦਾ ਹੀਰਾ ਇਹ, ਫੇਰ ਇਹ ਹੋਰ ਛੋਟਾ ਹੋ ਜਾਂਦਾ, ਫਿਰ 105 ਕੈਰਟ ਦਾ ਰਹਿ ਜਾਂਦਾ।
ਅੱਛਾ, ਫਿਰ ਹੋਰ ਛੋਟਾ ਹੁੰਦਾ। ਠੀਕ ਆ। ਅੱਛਾ, ਜਦੋਂ maharaja ranjit singh ਜੀ ਕੋਲ ਹੀਰਾ ਹੁੰਦਾ ਇਹ, ਤਾਂ ਉਦੋਂ ਕਿੰਨੇ ਕੈਰਟ ਦਾ ਹੁੰਦਾ?
ਉਦੋਂ ਇਹ ਹੁੰਦਾ ਲਗਭਗ 186 ਕੈਰਟ ਦਾ,
186 ਦਾ। ਅੱਛਾ, ਜਦੋਂ ਮਤਲਬ ਆਹ ਇੰਗਲੈਂਡ ਜਾ ਕੇ ਤਰਾਸ਼ਿਆ ਜਾਂਦਾ ਫਿਰ 105 ਕੈਰਟ ਦਾ ਰਹਿ ਜਾਂਦਾ।
ਫਿਰ 105 ਕੈਰਟ ਦਾ ਰਹਿ ਜਾਂਦਾ, ਫਿਰ 105 ਕੈਰਟ ਦਾ ਰਹਿ ਜਾਂਦਾ।
ਠੀਕ ਆ।
ਤਾਂ ਫਿਰ ਇਸ ਤੋਂ ਬਾਅਦ ਮਹਾਰਾਣੀ ਵਿਕਟੋਰੀਆ ਹੀ ਇਸ ਹੀਰੇ ਨੂੰ ਆਪਣੇ ਕੋਲ ਰੱਖਦੀ ਹੈ, ਕਿਉਂਕਿ ਅੰਗਰੇਜ਼ ਸਮਝ ਜਾਂਦੇ ਨੇ ਵੀ ਇਹ ਇਸਤਰੀਆਂ ਲਈ ਫਾਇਦੇਮੰਦ ਹੈ ਤੇ ਮਰਦਾਂ ਵਾਸਤੇ ਇਹ ਫਾਇਦੇਮੰਦ ਨਹੀਂ ਹੈਗਾ, ਵੀ ਬਰਬਾਦੀ ਦਾ ਕਾਰਨ ਹੈ।
ਹੂੰ ਹੂੰ
ਫਿਰ ਇਹ ਹੀਰਾ ਮਹਾਰਾਣੀ ਵਿਕਟੋਰੀਆ ਕੋਲ ਰਹਿੰਦਾ, ਕਿਉਂਕਿ ਜਿਹੜੇ ਰਾਜੇ ਮਹਾਰਾਜੇ ਦੀ ਉਹਨਾਂ ਦੀਆਂ ਰਾਣੀਆਂ ਸੀ ਉਹ ਸੋਨਾ ਪਾ ਕੇ ਰੱਖਦੀਆਂ ਸੀ ਜ਼ਿਆਦਾ ਤੋਂ ਜ਼ਿਆਦਾ ਇਹ ਹੀਰਾ।
ਠੀਕ ਆ। ਹੂੰ।
ਤੇ ਉਹਨਾਂ ਤੋਂ ਬਾਅਦ ਇਹ ਹੀਰਾ ਲੰਡਨ ਦੇ ਵਿੱਚ ਲਾਇਆ ਗਿਆ ਪ੍ਰਦਰਸ਼ਨੀ ਦੇ, ਹਾਂ ਪ੍ਰਦਰਸ਼ਨ ਵਾ ਵੀ ਲੋਕ ਇਹਨੂੰ ਆ ਕੇ ਦੇਖਣ।
ਪ੍ਰਦਰਸ਼ਨੀ ਵਾਸਤੇ।
ਜਿੱਥੇ ਇਹਦੀ ਅਸਲ ਹੈ, ਜਿੱਥੇ ਇਹ ਅਸਲੀ ਹੈ, ਉੱਥੇ ਆਪਣੀ ਜਾਣ ਦੀ ਮਨਾਹੀ ਹੈ, ਜਾਣ ਨਹੀਂ ਦਿੰਦੇ। ਤੇ ਇੱਥੇ ਜਿੱਥੇ ਇਹ ਲਾਇਆ ਗਿਆ ਉੱਥੇ ਲੋਕ ਦੇਖ ਸਕਦੇ ਨੇਗੇ, ਉੱਥੇ ਇਹ ਕਾਪੀ ਹੈ ਇਹਦੀ।
ਠੀਕ ਆ।
ਤਾਂ ਉੱਥੇ ਬਕਾਇਦਾ ਲਿਖਿਆ ਹੋਇਆ ਹੈ 1846 ਦੇ ਵਿੱਚ ਇਹ ਆਇਆ, ਠੀਕ ਹੈ, 1851 ਦੇ ਵਿੱਚ 5 ਸਾਲਾਂ ਬਾਅਦ ਲਾਇਆ ਉਹਨਾਂ ਨੇ। ਹੋ ਸਕਦਾ ਵੀ ਇਹ 2-4 ਸਾਲ ਜਿਹੜੇ ਵਿਚਲੇ ਸੀਗੇ ਉਹ ਜਿਹੜੇ ਮਹਾਰਾਣੀ ਵਿਕਟੋਰੀਆ ਸੀ ਉਹਨਾਂ ਕੋਲ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਮਤਲਬ ਅੱਗੇ ਕਿਸੇ ਨੂੰ ਉਹ ਨਹੀਂ ਕਰਿਆ, ਤਾਂ ਇਹ ਹੀਰਾ ਪ੍ਰਦਰਸ਼ਨੀ ਦੇ ਵਿੱਚ ਲਾਤਾ।
ਹੂੰ ਹੂੰ 5 ਸਾਲ ਸ਼ੋਅ ਨਹੀਂ ਕਰਿਆ ਹੋਊਗਾ।
500 ਹਾਂ 500 5 ਸਾਲ ਸ਼ੋਅ ਨਹੀਂ ਕਰਿਆ ਹੈਗਾ, ਇਹ ਹੋ ਸਕਦਾ।
ਹੂੰ। ਤੇ ਹੁਣ 2024 ਤੱਕ ਮਤਲਬ ਹੁਣ ਵੀ ਹੀਰਾ ਉੱਥੇ ਹੀ ਹੈ।
ਇਹ ਹੁਣ ਹਾਂ, ਹੁਣ ਆਪਾਂ ਹਾਂ ਤਾਂ ਉਸ ਤੋਂ ਬਾਅਦ ਇਹ ਅੱਗੇ ਗੱਲ ਕਰਦੇ ਹਾਂ। ਇਹ ਹੀਰਾ ਹੁਣ ਉੱਥੇ ਹੈ, ਤਾਂ ਇਹ ਤੇ 2016 ਦੇ ਵਿੱਚ ਕੇਸ ਵੀ ਕੀਤਾ ਪੰਜਾਬ ਨੇ, ਮੰਗ ਕੀਤੀ ਹੀਰੇ ਦੀ ਵੀ ਸਾਨੂੰ ਹੀਰਾ ਦਿਓ।
ਹੂੰ। ਅੱਛਾ, ਕੋਹੀਨੂਰ ਹੀਰੇ ਤੇ 2016 ਦੇ ਵਿੱਚ ਪੰਜਾਬੀਆਂ ਨੇ ਕੇਸ ਕਰਿਆ ਸੀ ਵੀ ਸਾਨੂੰ ਦਿਓ।
ਆ ਕੇਸ ਕੋਹੀਨੂਰ ਹੀਰੇ ਤੇ ਦੋ ਦੋ ਹਾਂ ਵੀ ਸਾਡਾ ਹੱਕ ਹੈ ਵੀ ਖਾਲਸਾ ਰਾਜ ਦਾ ਹੀਰਾ ਇਹ ਵਾਪਸ ਆਉਣਾ ਚਾਹੀਦਾ।
ਫਿਰ ਇਹ ਹੀਰੇ ਤੇ ਕੇਸ ਹੋਇਆ ਜਦੋਂ, ਤਾਂ ਫੈਸਲਾ ਸੁਣਾਇਆ ਜਿਹੜਾ ਲਾਸਟ ਦੇ ਵਿੱਚ ਉਹਨਾਂ ਨੇ ਸੁਣਾਇਆ ਵੀ ਇਹ ਹੀਰਾ ਈਰਾਨ ਵੀ ਗਿਆ, ਅਫਗਾਨਿਸਤਾਨ ਵੀ ਗਿਆ, ਭਾਰਤ ਪਾਕਿਸਤਾਨ ਇੱਕ ਸੀਗਾ, ਉੱਥੇ ਵੀ ਗਿਆ।
ਹੂੰ ਹੂੰ
ਤਾਂ ਵੀ ਇਹ ਜਿੰਨਾ ਜਿੰਨਾ ਕੋਲ ਗਿਆ, ਇਹ ਸਾਰੇ ਮੰਗਣਗੇ ਵੀ ਹੀਰਾ ਸਾਡਾ, ਹੀਰਾ ਸਾਡਾ ਹੈ।
ਹੂੰ
ਵੀ ਅਸੀਂ ਕਿਸੇ ਨੂੰ ਐਵੇਂ ਦੇ ਨਹੀਂ ਸਕਦੇ, ਕਿਉਂਕਿ ਜਦੋਂ ਹੀਰਾ ਇਹ ਜਿੱਥੇ ਪਿਆ ਉੱਥੇ ਇਹਨੂੰ ਪਿਆ ਰਹਿਣ ਦਿਓ। ਦੂਜਾ ਨੰਬਰ ਵੀ ਇਹ ਕਿਸੇ ਸੰਧੀ ਰਾਹੀਂ ਆਇਆ, ਠੀਕ ਹੈ, ਲੁੱਟ ਖੋਹ ਕਰਕੇ ਇਹ ਹੀਰਾ ਨਹੀਂ ਆਇਆ।
ਲੁੱਟ ਖੋਹ ਕਰਕੇ ਲਿਆ, ਪਰ ਹੋ ਸਕਦਾ ਧੱਕੇਸ਼ਾਹੀ ਹੋ ਵੀ ਹੋ ਗਈ ਹੋਵੇ ਵੀ ਆਪਣੇ।
ਹੋ ਸਕਦਾ, ਹਾਂ। ਵੈਸੇ ਮੈਨੂੰ ਇਹ ਨਹੀਂ ਆਪਾਂ ਨੇ ਪੜ੍ਹਿਆ, ਪਰ ਮੇਰਾ ਦਿਲ ਕਹਿੰਦਾ ਵੀ ਉਸ ਟਾਈਮ ਸੇ 5-7 ਸਾਲ ਦੀ ਉਮਰ ਦੇ ਵਿੱਚ ਆਪਾਂ ਨੂੰ ਕੀ ਪਤਾ ਹੁੰਦਾ ਕਿੰਨੀ ਕੁ ਉਮਰ ਸੀਗੀ ਵੀ ਆਪਾਂ ਨੇ ਸੰਧੀ ਕਿਵੇਂ ਕਰਨੀ ਹੈ, ਕੀ ਗੱਲਬਾਤ ਹੈ ਨਾ, ਕਿਉਂਕਿ ਉਹ ਤਾਂ ਆਪ ਬਾਲਗ ਸੀ ਉਦੋਂ, ਉਹ ਤਾਂ ਆਪ ਛੋਟੇ ਸੀਗੇ।
ਹਾਂ, ਮਹਾਰਾਜਾ ਦਲੀਪ ਸਿੰਘ ਜੀ। ਹੂੰ ਉਹ ਕੋਈ ਹੋ ਸਕਦਾ ਕੋਈ ਜ਼ੋਰ ਪਾ ਕੇ ਉਹਨਾਂ ਤੋਂ।
ਜ਼ੋਰ ਪਾਇਆ ਹੋਊਗਾ, ਹਾਂ ਜ਼ੋਰ ਪਾਇਆ ਹੋਊਗਾ।
ਹੂੰ
ਇਹੀ ਤਰੀਕਾ ਸੀ ਉਹਨਾਂ ਕੋਲ ਵੀ ਬਾਅਦ ਚ ਅਸੀਂ ਇਹ ਕਹਿ ਦਾਂਗੇ ਵੀ ਸੰਧੀ ਕਰਕੇ ਲੈ ਕੇ ਆਏ ਹਾਂ, ਕਿਉਂਕਿ ਅੰਗਰੇਜ਼ ਬਹੁਤ ਦੂਰ ਦੀ ਸੋਚਦੇ ਸੀ, ਉਹਨਾਂ ਕੋਲ ਨੀਤੀ ਬਹੁਤ ਵਧੀਆ ਸੀਗੀ, ਉਹ ਮਤਲਬ ਦਿਮਾਗ ਬਹੁਤ ਲਾਉਂਦੇ ਸੀ ਵੀ ਹੁਣ ਆਪਾਂ ਹੀਰਾ ਧੱਕੇਸ਼ਾਹੀ ਨਾਲ ਲੈ ਜਾਂਗੇ, ਪਰ ਉੱਥੇ ਆਪਾਂ ਸੰਧੀ ਲਿਖਾ ਲਾਂਗੇ ਤੇ ਬਾਅਦ ਚ ਆਪਾਂ ਇਹਨਾਂ ਨੂੰ ਕਹਿ ਦਾਂਗੇ ਵੀ ਇਸ ਤਾਂ ਸੰਧੀ ਕਰਕੇ ਲੈ ਕੇ ਆਈ ਸੀ ਹੀਰਾ।
ਹੂੰ ਹੂੰ ਬਾਕੀ ਉਹ ਲੋਕਾਂ 'ਚ ਵੀ ਖਬਰ ਫੈਲਾ ਦਿੰਦੇ ਸੀ ਨਾ ਵੀ ਇਸ ਤਰੀਕੇ ਨਾਲ ਲਿਆ, ਹੋ ਸਕਦਾ ਉਹਨਾਂ ਨੇ ਕੀ ਧੱਕੇਸ਼ਾਹੀ ਕਰੀ ਹੋਵੇ ਜਾਂ ਕੀ ਮਜਬੂਰ ਕੀਤਾ ਹੋਵੇ, ਹੈਨਾ।
ਹਾਂ, ਲੋਕਾਂ 'ਚ ਵੀ। ਹਾਂ, ਕੀ ਕੀ ਮਜਬੂਰ, ਹਾਂ, ਕੁਛ ਵੀ
ਤਾਂ ਮਹਾਰਾਣੀ ਜਿੰਦਾਂ ਨੂੰ ਤੁਹਾਨੂੰ ਪਤਾ ਵੀ ਉਹਨਾਂ ਨੂੰ ਪਹਿਲਾਂ ਪੈਨਸ਼ਨ ਲਗਾਈ ਗਈ, ਉਦੋਂ ਬਾਅਦ ਜੇਲ੍ਹ 'ਚ ਉਹਨਾਂ ਨੂੰ ਜਿਹੜਾ ਰੱਖਿਆ ਗਿਆ, ਅਲੱਗ ਕਰ ਦਿੱਤਾ ਗਿਆ ਸੀਗਾ ਮਹਾਰਾਜਾ ਦਲੀਪ ਸਿੰਘ ਤੋਂ।
ਅਲੱਗ ਕਰ ਦਿੱਤਾ ਗਿਆ। ਹਾਂ, ਮਹਾਰਾਜਾ ਦਲੀਪ ਸਿੰਘ ਤੋਂ।
ਤਾਂ ਬਾਈ ਜੀ, ਇਹ ਕੋਹੀਨੂਰ ਹੀਰੇ ਦਾ ਇਤਿਹਾਸ ਸੀ ਤੇ ਬਾਈ ਨੇ ਆਪਾਂ ਨੂੰ ਜਿਹੜਾ ਸਾਰੀ ਗੱਲਬਾਤ ਦੱਸੀ ਹੈ ਨਾ। ਫਿਰ ਵੀ ਜੇ ਕਿਤੇ ਗਲਤੀ ਹੋ ਗਈ ਤਾਂ ਮਾਫੀ ਜ਼ਰੂਰ ਦਿਓ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।